ਨਾ ਉਹਨਾਂ ਨੇ ਚੰਗਾ ਕੰਮ ਕਰਨਾ, ਨਾ ਚੰਗਾ ਕੰਮ ਕਰਨ ਵਾਲਿਆਂ ਨੂੰ ਉਹਨਾਂ ਨੇ ਚੰਗਾ ਕਹਿਣਾ। ਇਹ ਵੀ ਗੱਲ ਹੈ, ਇਹ ਵੀ ਬਹੁਤ ਬੜਾ ਗੁਣ ਆ। ਜੇ ਮੇਰੇ ਕੋਲ ਚੰਗਾ ਨਹੀਂ ਕੰਮ ਹੋ ਸਕਦਾ, ਮੈਂ ਕਰ ਨਹੀਂ ਸਕਦਾ ਚੰਗਾ, ਪਰ ਜੇ ਕਿਸੇ ਕੋਈ ਚੰਗਾ ਕੰਮ ਕਰ ਰਿਹਾ ਨਾ, ਉਹ ਚੰਗਾ ਕੰਮ ਕਰਨ ਵਾਲਿਆਂ ਨੂੰ ਸ਼ਾਬਾਸ਼ ਦੇ ਦੇਣੀ, ਇਹਦੇ ਵਿੱਚ ਵੀ ਉਹਦਾ ਹਿੱਸਾ ਪੈ ਜਾਂਦਾ, ਲੈਣੇ 'ਚ ਪੈ ਜਾਂਦਾ, ਨਾਲੇ ਕੋਲ ਤੇ ਕੋਈ ਕੁਝ ਕੁਝ ਨਹੀਂ ਖਰਚਣਾ। ਪਰ ਇਸੇ ਤਰੀਕੇ ਨਾਲ ਜੇ ਕੋਈ ਮਾੜਾ ਕੰਮ ਕਰ ਰਿਹਾ, ਗਲਤ ਕੰਮ ਕਰ ਰਿਹਾ, ਉਹਨੂੰ ਸਹਿ ਦੇ ਦੇਣੀ, ਇਹਦੇ ਵਿੱਚ ਵੀ ਉਹਦਾ ਹਿੱਸਾ ਪੈ ਜਾਂਦਾ, ਆਪ ਪਾਪਾਂ ਦਾ ਭਾਗੀ ਬਣ ਜਾਂਦਾ। ਇਸ ਕਰਕੇ ਜੇ ਚੰਗਾ ਕੰਮ ਨਹੀਂ ਕਰ ਹੁੰਦਾ ਤਾਂ ਚੰਗਾ ਕੰਮ ਕਰਨ ਵਾਲਿਆਂ ਨੂੰ ਸ਼ਾਬਾਸ਼ ਦੇ ਦੇਣੀ ਵੀ ਆਹ ਕੰਮ ਤੁਸੀਂ ਬਹੁਤ ਵਧੀਆ ਕਰ ਰਹੇ ਹੋ, ਇਹ ਵੀ ਇੱਕ ਬਹੁਤ ਬੜੀ ਗੱਲ ਹੈ।